ਸੌ ਚੱਕਰ ਸੀਗਾ, ਪੰਦਰਾਂ ਸੌ ਚੱਕਰ ਕਰਿਆ ਸੀ, ਡੇਢ ਸੌ ਚੱਕਰ ਤੋੜ ਗਿਆ।
ਇਹ ਕਿੰਨੇ ਚੱਕਰਾਂ ਤੇ ਆਊ ਹੁਣ? ਅੱਛਾ, ਫਰੇਮਾਂ ਤੱਕ ਜਾਈ ਜਾਂਦੇ, ਮਿੱਟੀ ਨਹੀਂ ਕੱਢਦੇ ਫਰੇਮ, ਐਡੀ ਵੱਡੀ ਗੱਲ ਆ।
ਤੋਂ ਹੱਥ ਚੱਕ ਰੱਖਿਆ, ਤੀਜਾ ਲੋ ਹੈ।
ਤੀਜਾ ਲੋ ਹੈ। Farmtrac ਪੰਜਾਹ ਮਿੱਤਰੋ, ਆ ਵੇਰ ਗਿਆ ਕਿਰਾਂ ਦਾ। ਉਹ ਬੱਲੇ ਹੀ ਬੱਲੇ ਬੱਲੇ। ਓ ਹੋ ਹੋ ਹੋ। ਲਓ ਵੀ ਮਿੱਤਰੋ, ਵੇਖੋ ਬਈ ਨਜ਼ਾਰੇ Farmtrac ਪੰਜਾਹ ਦੇ। ਆਪਾਂ ਮਿੱਤਰੋ ਨਿਚੋੜ ਕੱਢ ਦਾਂਗੇ Farmtrac ਸੱਠ ਪੰਜਾਹ ਬਾਰੇ ਵੀ ਇਹਦੇ ਚ ਵਾਕਿਆ 'ਚ ਹੀ ਜ਼ੋਰ ਹੈ ਕਿ ਨਹੀਂ, ਕਿਉਂਕਿ ਜਿਹੜਾ ਇਹ ਡੇਮੋ ਦੇ ਉੱਤੇ ਚਲਾਉਂਦਾ ਸੀ ਨਾ, ਉਹ ਜ਼ਿਮੀਂਦਾਰ ਭਰਾ ਆਪ ਖੁਦ ਬੈਠਾ ਸੀ, ਕਿਸਾਨ ਭਰਾ ਜਿਨ੍ਹਾਂ ਨੇ ਵੀ ਲੈਣ ਦੀ ਝਾਕ ਹੈ ਜਿਨ੍ਹਾਂ ਨੂੰ। ਤਾਂ ਇਹ ਕੋਈ ਉਹ ਨਹੀਂ ਵੀ ਡੇਮੋ ਵਾਲੇ ਆਪ ਬੈਠੇ ਆ, ਕੰਪਨੀਆਂ ਵਾਲੇ ਵੀ ਉਹ ਚਲਾਈ ਜਾਂਦੇ ਆ ਵੀਰ, ਵੀ ਜ਼ੋਰ ਲਵਾ ਲਵਾਉਂਦੇ ਆ ਨਾ ਲਵਾਉਂਦੇ ਆ, ਕਿਤੇ ਆਪਾਂ ਨੂੰ ਇਹ ਗੱਲ ਕਹਿ ਦੇਣ ਵੀ ਜ਼ੋਰ ਨਹੀਂ ਲੱਗਦਾ। ਉਹ ਦੇਖੋ ਬਈ, ਸੱਤ ਤੋਤੇ ਆ, ਫੱਟੀ ਮਾਰਮਾ ਫੱਟੀ ਮਾਰਮੇ ਤੁਰੇ ਆਉਂਦੇ ਆ ਜਮਾ, ਮਿੱਟੀ ਨਹੀਂ ਕੱਢਦੇ ਹਨਾ, ਮਿੱਟੀ ਨਹੀਂ ਕੱਢਦੇ।
ਟਰੈਕਟਰ ਰੁਕਦਾ ਨਹੀਂ, ਤੁਰਿਆ ਜਾਂਦਾ।
ਕੁਛ ਮਿੱਤਰੋ ਸੰਦ ਦਾ ਵੀ ਫਰਕ ਪਿਆ। ਲਓ ਵੀ ਮਿੱਤਰੋ, ਖੁਦ ਕਿਸਾਨ ਭਰਾ ਚਲਾਈ ਜਾਂਦਾ, ਆਪਾਂ ਤੁਹਾਨੂੰ ਇਸ ਬਾਰੇ ਪੂਰਾ ਰਿਵਿਊ ਦਵਾ ਦਿਆਂਗੇ ਵੀ ਇਹ ਕਾਮਯਾਬ ਹੈ ਕਿ ਨਹੀਂ ਟਰੈਕਟਰ। ਲਓ ਵੀ ਮਿੱਤਰੋ, ਹੋ ਹੋ, ਖੜਾ ਕਰ ਕਰਕੇ ਸਿੱਟ ਕੇ ਦੇਖੀ ਜਾਂਦਾ ਕਿਸਾਨ ਭਰਾ, ਤਸੱਲੀ ਕਰੀ ਜਾਂਦੇ ਆ ਪੂਰੀ। ਹੁਣ ਇਹ ਡੀਲਰ ਆਪ ਬੈਠੇ ਆ ਵੀ, ਕੰਪਨੀ ਵਾਲੇ ਮਾਲਕ ਬੈਠੇ ਆ ਵੀ ਦਿਖਾਉਣੇ ਜਿਹੜੇ ਵੀਰ ਡੇਮੋ ਲਾਉਂਦੇ ਆ ਵੀ ਇਹ ਖੜਾ ਕਿਉਂ ਹੁੰਦਾ, ਕੀ ਕਾਰਨ ਆ। ਪਰ ਆਪਾਂ ਤੁਹਾਨੂੰ ਇਹਦਾ ਪੂਰਾ ਨਿਚੋੜ ਹੀ ਦੱਸਾਂਗੇ ਵੀ ਇਹਦੇ ਵਿੱਚ ਜ਼ੋਰ ਹੈ ਕਿ ਨਹੀਂ। ਤੋਤੇ ਜੋੜੇ ਹੋਏ ਆ ਕੰਪਨੀ ਨੇ, ਦੇਖ ਸਕਦੇ ਹੋ ਤੁਸੀਂ। ਇਹ Farmtrac ਪੰਜਾਹ ਦਾ ਡੇਮੋ ਲਾਈ ਜਾਂਦੇ ਆ। ਤਾਂ ਇੱਕ ਉਧਰ ਠੱਲ ਰੱਖਿਆ ਜੀ Farmtrac ਸੱਠ, ਜਿਹੜਾ ਕਿ ਨਵਾਂ ਮਾਡਲ ਕੱਢਿਆ ਇਹਨਾਂ ਨੇ ਟੌਪ ਆ। ਇਹਨਾਂ ਨੇ ਸਾਰਾ ਇੱਥੇ ਟੈਂਟ ਵਗੈਰਾ ਜਚਾਇਆ ਸੀ ਆਪਦਾ। ਤਾਂ ਜਿਹੜਾ ਇਹ ਰਿਵਿਊ ਦੇਈ ਜਾਂਦੇ, ਖੁਦ ਕਿਸਾਨ ਭਰਾ ਵੀ ਚਲਾ ਕੇ ਦੇਖੀ ਜਾਂਦਾ ਟਰੈਕਟਰ ਨੂੰ, ਨਾ ਕਿ ਇਹ ਆਪਣੀ ਵਾਲਾ ਵੀਰ ਚਲਾਉਂਦਾ।
ਚੱਕਰ ਸੀਗਾ, ਤੇਰਾਂ ਸਾਢੇ ਤੇਰਾਂ ਸੌ, ਤੇਰਾਂ ਸੌ ਪੰਦਰਾਂ ਸੌ ਚੱਕਰ ਕਰਿਆ ਸੀ, ਡੇਢ ਸੌ ਚੱਕਰ ਤੋੜ ਗਿਆ।
ਇਹ ਕਿੰਨੇ ਚੱਕਰਾਂ ਤੇ ਆਊ ਹੁਣ? ਅੱਛਾ, ਜਦੋਂ ਆਪਾਂ ਉਧਰੋਂ ਸਟਾਰਟ ਕੀਤਾ ਪੰਦਰਾਂ ਸੌ ਚੱਕਰ ਤੇ ਸੀ, ਡੇਢ ਸੌ ਚੱਕਰ ਤੇ ਫਰੇਮਾਂ ਤੱਕ ਜਾਈ ਜਾਂਦੇ, ਮਿੱਟੀ ਨਹੀਂ ਕੱਢਦੇ ਫਰੇਮ, ਐਡੀ ਵੱਡੀ ਗੱਲ ਆ।
ਡੇਢ ਸੌ ਚੱਕਰ ਤੋੜ ਗਿਆ, ਲੀਵਰ ਤੋਂ ਹੱਥ ਚੱਕ ਰੱਖਿਆ, ਤੀਜਾ ਲੋ ਹੈ।
ਤੀਜਾ ਲੋ ਹੈ। ਠੀਕ ਹੈ ਜੀ। ਬਾਕੀ ਇੱਕ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਕੋਈ ਇਹ ਕੰਪਨੀ ਚੋਂ ਨਹੀਂ ਟਰੈਕਟਰ ਲਿਆ, ਇਹ ਕਿਸਾਨ ਭਰਾ ਦੇ ਘਰੋਂ ਟਰੈਕਟਰ ਲਿਆਂਦਾ ਜਿਨ੍ਹਾਂ ਨੂੰ ਦਿੱਤਾ ਸੀ, ਹਨਾ ਵੀਰ?
ਇਸੇ ਪਿੰਡ ਦਾ ਹੀ ਟਰੈਕਟਰ ਆ, ਤੁਹਾਡੇ ਪਿੰਡ ਤੋਂ ਟਰੈਕਟਰ ਲਿਆ ਜੀ।
ਹਾਂ,
ਕਿਉਂਕਿ ਜੇ ਕੰਪਨੀਆਂ ਟਰੈਕਟਰ ਲਿਆਉਣੇ ਫਿਰ ਐ ਹੁੰਦਾ ਡੈਮੋ ਵਾਲੇ ਪਤਾ ਨਹੀਂ ਕੀ ਕੀਤਾ ਹੋਇਆ।
ਕੀ ਕੀਤਾ?
ਤੁਹਾਡੇ ਪਿੰਡ ਦਾ ਕਿਸਾਨ ਦਾ ਹੀ ਟਰੈਕਟਰ ਆ, ਕਿਸਾਨ ਵੀ ਆਊਗਾ ਤੇ ਉਹਨਾਂ ਨਾਲ ਮਿਲ ਕੇ ਗੱਲ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ,
ਨਹੀਂ, ਜਮਾ ਲੀਵਰ ਥੱਲੇ ਲਾ ਰੱਖਿਆ ਬਾਈ, ਜਮਾ ਦੇਖ ਲਾ, ਕੋਈ ਦਿੱਕਤ ਨਹੀਂ, ਜਮਾ ਆਰਾਮ ਦੇ ਨਾਲ ਤੁਰਿਆ ਜਾਂਦਾ।
ਪਹਿਲਾਂ ਕੰਟਰੋਲ ਲੱਗਿਆ।
ਡੇਢ ਸੌ ਚੱਕਰ ਤੋੜਿਆ ਤੇ ਪੱਕਾ
ਠੀਕ ਹੈ।
ਕਹਿਣਾ ਵੀ ਆਵਾ।
ਵਾਹਣ ਹੈ, ਪੱਕਾ ਵਾਹਣ ਹੈ ਜਮਾ, ਕੋਈ ਦਿੱਕਤ
ਬਿਲਕੁਲ। ਇਹ ਪਹਿਲਾਂ ਇਹਦੇ ਵਿੱਚ ਗਵਾਰਾ ਸੀ, ਗਵਾਰੇ ਵਾਲੇ ਥਾਂ ਹੁਣ ਇਹ ਚ ਕਣਕ ਕੀਤੀ ਹੋਈ ਹੈ ਦੋਸਤੋ। ਤਾਂ ਬਾਣ ਵੀ ਲਾਲ ਮਿੱਟੀ ਦਾ, ਕੋਈ ਰੇਤੇ ਵਾਲਾ ਬਾਣ ਨਹੀਂ।
ਕੜਾ ਪੱਟੀ ਦਾ ਕੜਾ ਆਪੇ ਪਤਾ ਲੱਗਦਾ ਖੜਕਾ ਹੁੰਦਾ।
ਬਿਲਕੁਲ ਹੀ ਬਿਲਕੁਲ। ਬਾਕੀ ਮਿੱਤਰੋ ਆਪਾਂ ਥੋੜਾ ਜਿਹਾ ਥੱਲੇ ਜਾ ਕੇ ਇਹਦਾ ਰਿਵਿਊ ਕਰਦੇ ਆਂ।
ਥੱਲੇ ਨਾਲ ਗਏ
ਲਓ ਵੀ ਮਿੱਤਰੋ, ਇਹ ਸੀ ਬਈ ਉੱਤੇ ਆਪਾਂ ਕੁਝ ਗੱਲਾਂ ਬਾਤਾਂ ਕੀਤੀਆਂ ਕਿਸਾਨ ਭਰਾਵਾਂ ਨਾਲ, ਤੇ ਹੁਣ ਬਈ ਥੱਲੇ ਆ ਕੇ ਆਪਾਂ ਵੱਡੀ ਗੱਲ ਇਹਨਾਂ ਨੇ ਇਹ ਕੀਤੀ ਆ, ਜਿਹੜਾ ਇਹ ਟਰੈਕਟਰ ਲਿਆ ਇਹ ਇੱਕ ਕਿਸਾਨ ਭਰਾ ਦੇ ਘਰ ਦੇ ਵਿੱਚੋਂ ਲਿਆ ਹੋਇਆ, ਨਾ ਕਿ ਇਹ ਬਈ ਕਿਸੇ ਕੰਪਨੀ ਦੇ ਵਿੱਚੋਂ ਲਿਆਂਦਾ। ਇਹ ਕਹਿੰਦੇ ਵੀ ਇਹ ਕੰਪਨੀ ਚੋਂ ਲਿਆਂਦਾ ਨਾ, ਅਗਲੇ ਨੂੰ ਇਹ ਗੱਲ ਲੱਗੂਗੀ ਵੀ ਆਪਾਂ ਤਾਂ ਉਹ ਕੀਤਾ ਹੋਇਆ ਵੀ ਟਰੈਕਟਰ ਦਾ ਕੋਈ ਤੇਲ ਵਧਾਇਆ ਜਾਂ ਘਟਾਇਆ ਹਨਾ, ਉਹ ਗੱਲ ਕੀਤੀ ਹੈ, ਤਾਂ ਕਰਕੇ ਇਹਨਾਂ ਨੇ ਇਹ। ਲਓ ਵੀ ਮਿੱਤਰੋ, ਹਾਂ ਪੂਰੀਆਂ ਤਸੱਲੀਆਂ ਕਰਾਈ ਆਉਂਦੇ ਆ। ਓ ਹੋ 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 ਹੋ, Farmtrac ਪੰਜਾਹ ਮਿੱਤਰੋ, ਆ ਵੇਰ ਗਿਆ ਕਿਰਾਂ ਦਾ। ਉਹ ਬੱਲੇ ਹੀ ਬੱਲੇ ਬੱਲੇ। ਇਹ ਕੰਪਨੀ ਵਾਲਾ ਨਹੀਂ ਬੈਠਾ, ਇਹ ਆਪ ਬੈਠਾ ਬਈ ਜ਼ਿਮੀਂਦਾਰ ਹੈਗਾ। ਲਓ ਵੀ ਮਿੱਤਰੋ, ਤਸੱਲੀਆਂ ਕਰਾਈ ਆਉਂਦੇ ਆ ਕੰਪਨੀ ਵਾਲਿਆਂ ਨੂੰ, ਆਦੇ ਪਾਸੇ ਹਟ ਜਾਓ, ਆਦੇ ਅਸੀਂ ਆਪ ਖੁਦ ਵਾਹ ਕੇ ਦੇਖਾਂਗੇ, ਫੇਰ ਸਾਡੇ ਕਹਾਣੀ ਜੱਜਦੀ ਆ, ਉਦੋਂ ਬਾਅਦ ਦੀ ਗੱਲ ਆ। ਤੇ ਪਰ ਐਵੇਂ ਕਹੀਏ ਵੀ ਟਰੈਕਟਰ ਤਾਂ ਹਾਸੀਆਂ ਖੇਡੀਆਂ ਚ ਚਕਾਤਾ ਇਹਨਾਂ ਨੇ, ਜਾਣ ਕੇ ਸਟੰਟ ਕਰਦੇ ਸੀ, ਪਰ ਮਿੱਤਰੋ ਟਰੈਕਟਰ 'ਚ ਪੂਰਾ ਜ਼ੋਰ ਆ। ਆ ਦੇਖ ਸਕਦੇ ਹੋ ਮਿੱਟੀ ਭਿੱਜਦੀ ਨਿਕਲਦੀ ਨਹੀਂ ਤੋਤਿਆਂ ਦੇ, ਦੇਖੋ ਵੀ ਤੁਹਾਡੇ ਸਾਹਮਣੇ। ਲਓ ਵੀ ਮਿੱਤਰੋ, ਦੇਖੋ ਵੀ ਨਜ਼ਾਰੇ, ਡੱਗਲ ਪੱਟੀ ਤੁਰੇ ਆਉਂਦੇ ਆ।